ਚੰਗੇ ਲੋਟ ਫਿਰ ਹੋਸ਼ ਟਿਕਾਣੇ ਆਉਂਦੀ ਆ ਜਦ ਪੈਂਦੇ ਨੇ ਪੰਗੇ। ਪਿੰਡ ਬਗਾਨੇ ਬਹੁਤੇ ਗੇੜੇ ਲਾਉਣੇ ਨੀ ਚੰਗੇ, ਹੋਸ਼ ਟਿਕਾਣੇ ਆਉਂਦੀ ਆ ਜਦ ਪੈਂਦੇ ਨੇ ਪੰਗੇ। ਮੁੰਡਿਆਂ ਦੇ ਨਾਲ, ਮੁੰਡਿਆਂ ਦੇ ਨਾਲ, ਮੁੰਡਿਆਂ ਦੇ ਨਾਲ ਫਿਰਦਾ ਵੇ ਤੂੰ ਟੌਰ ਬਣਾਉਂਦਾ ਸੀ, ਬਿਨਾਂ ਕੰਮ ਕਿਉਂ ਗਲੀ ਸਾਡੀ ਵਿੱਚ ਗੇੜੇ ਲਾਉਂਦਾ ਸੀ, ਬਿਨਾਂ ਕੰਮ ਕਿਉਂ ਗਲੀ ਸਾਡੀ ਵਿੱਚ ਗੇੜੇ ਲਾਉਂਦਾ ਸੀ।
ਆਵਾਜ਼ ਵੀ ਸਾਰੀ ਭੈਣ ਚੋਦ ਦੀ।
ਉਹ ਬੜੇ ਤਰਲੇ ਮਿੰਨਤਾਂ ਕੀਤੇ ਪਰ ਉਹ ਕਿੱਥੋਂ ਛੱਡਦੇ ਸੀ, ਕਹਿੰਦੇ ਕਾਹਤੋਂ ਗਲੀ ਸਾਡੀ ਵਿੱਚ ਗੇੜੇ ਕੱਢਦੇ ਸੀ। ਬੜੇ ਤਰਲੇ ਮਿੰਨਤਾਂ ਕੀਤੇ ਪਰ ਉਹ ਕਿੱਥੋਂ ਛੱਡਦੇ ਸੀ, ਕਹਿੰਦੇ ਕਾਹਤੋਂ ਗਲੀ ਸਾਡੀ ਵਿੱਚ ਗੇੜੇ ਕੱਢਦੇ ਸੀ। ਫੇਰ ਬਹਾਨਾ ਲਾਇਆ, ਫੇਰ ਬਹਾਨਾ, ਫੇਰ ਬਹਾਨਾ ਲਾਇਆ ਪੀਰਾਂ ਦੇ ਦਰਬਾਰਾਂ ਦਾ। ਗਲੀ ਤੇਰੀ ਵਿੱਚ, ਗਲੀ ਤੇਰੀ ਵਿੱਚ ਘੇਰ ਲਿਆ ਸਪਲੈਂਡਰ ਯਾਰਾਂ ਦਾ, ਗਲੀ ਤੇਰੀ ਵਿੱਚ ਡੱਕ ਲਿਆ ਸਪਲੈਂਡਰ ਯਾਰਾਂ।